ਜਿਹੜਾ ਪ੍ਰਾਣੀ ਸਵੇਰੇ ਛਕਣ ਤੋਂ ਪਹਿਲਾਂ 3 ਘੰਟੇ ਅੰਮ੍ਰਿਤ ਵੇਲੇ ਮੂਲ ਮੰਤਰ ਜਪਦਾ ਹੈ, ਜਿਵੇਂ ਮਾਂ ਬਾਪ ਧੀ ਨੂੰ ਸੰਭਾਲਦੇ ਐ, ਇਸ ਤਰ੍ਹਾਂ ਗੁਰੂ ਨਾਨਕ ਉਸ ਜੀਵ ਰੂਪੀ ਇਸਤਰੀ ਨੂੰ ਸਾਰਾ ਦਿਨ ਸੰਭਾਲਦਾ ਹੈ। ਇਹ ਮਹਾਂਪੁਰਸ਼ਾਂ ਬਚਨ ਹੈ।
ਸਤਿ ਸ੍ਰੀ ਅਕਾਲ।
ਸਮਝਿਓ ਨਾ? ਧੀ ਗਲਤੀ ਵੀ ਕਰੇ, ਮਾਂ ਬਾਪ ਪਰਦੇ ਪਾਉਂਦੇ ਐ। ਧੀ ਉੱਚਾ ਵੀ ਬੋਲੇ ਤੇ ਮਾਂ ਬਾਪ ਕਹਿੰਦੇ, "ਚੱਲ ਕੋਈ ਨਹੀਂ," ਸਮਝਾਉਂਦੇ ਐ। ਬਾਬਾ ਜੀ ਕਹਿੰਦੇ, ਜਿਹੜਾ 3 ਘੰਟੇ ਸਵੇਰੇ ਲਾ ਕੇ, ਹਾਜ਼ਰੀ ਲਾ ਕੇ ਨਿਕਲੇ, ਜਿਵੇਂ ਮਾਂ ਬਾਪ ਧੀ ਨੂੰ ਸੰਭਾਲਦੇ ਐ, ਉਹਦੇ ਪਰਦੇ ਕੱਜਦੇ ਐ, ਉਹਦਾ ਧਿਆਨ ਰੱਖਦੇ ਐ, ਇਸ ਤਰ੍ਹਾਂ ਗੁਰੂ ਨਾਨਕ ਜੀਵ ਰੂਪੀ ਇਸਤਰੀ ਨੂੰ ਸਾਰਾ ਦਿਨ ਸੰਭਾਲਦਾ ਹੈ, ਜਿਹੜਾ ਰੋਜ਼ ਮੂਲ ਮੰਤਰ ਦੀਆਂ ਹਾਜ਼ਰੀਆਂ ਲਾਵੇ। ਅੱਗੇ ਜੈਕਾਰਾ ਦਿਓ ਗੱਜ ਕੇ ਪਿਆਰ ਨਾਲ।